ਮੱਝ ਦਾ ਦੁੱਧ ਭਾਰਾ ਹੁੰਦਾ, ਅਸਲ ਵਿੱਚ ਇਹਦਾ ਸੱਚ ਕੀ ਆ? ਬਹੁਤ ਸਾਰੇ ਲੋਕ ਇਹ ਸੱਚ ਤੋਂ ਅਣਜਾਣ ਨੇ, ਕਿਉਂਕਿ ਕੁਝ ਲੋਕਾਂ ਨੇ ਮੀਡੀਆ ਦੇ ਵਿੱਚ ਇਹ ਗੱਲਾਂ ਸੁਣੀਆਂ ਕਿ ਮੱਝ ਦਾ ਦੁੱਧ ਬੜਾ ਭਾਰਾ ਹੁੰਦਾ ਹੈ, ਬੱਚਿਆਂ ਨੂੰ ਨਹੀਂ ਪਿਆਉਣਾ ਚਾਹੀਦਾ, ਆਪ ਨਹੀਂ ਪੀਣਾ ਚਾਹੀਦਾ। ਇਹਦੇ ਨਾਲ ਜਿਹੜਾ ਵਾ ਕਈ ਲੋਕ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਇਹਦੇ ਨਾਲ ਸ਼ਾਇਦ ਦਿਮਾਗ ਵੀ ਮੋਟਾ ਹੋ ਜਾਂਦਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਲੋਕਾਂ ਦੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮੱਝ ਦਾ ਦੁੱਧ ਭਾਰਾ ਹੁੰਦਾ ਆ, ਪਰ ਇਹਦਾ ਮਤਲਬ ਕੀ ਹੁੰਦਾ ਆ? ਮੱਝ ਦੇ ਦੁੱਧ ਭਾਰਾ ਕਿਉਂ ਕਿਹਾ ਜਾਂਦਾ ਆ? ਮੱਝ ਦੇ ਦੁੱਧ ਦੇ ਭਾਰੇ ਹੋਣ ਦਾ ਕੀ ਅਰਥ ਹੈਗਾ ਆ, ਕੀ ਮੀਨਿੰਗ ਹੈਗਾ ਆ? ਜਾਂ ਆਪਾਂ ਇੰਜ ਕਹਿ ਲਈਏ ਕਿ ਜਿਹੜੇ ਲੋਕ ਮੱਝ ਦਾ ਦੁੱਧ ਪੀਂਦੇ ਨੇ, ਉਹ ਤੰਦਰੁਸਤ ਕਿਉਂ ਰਹਿੰਦੇ ਨੇ? ਉਹਨਾਂ ਦੀ ਉਮਰ ਲੰਬੀ ਕਿਉਂ ਹੁੰਦੀ ਆ? ਉਹਨਾਂ ਦੇ ਚਿਹਰੇ ਤੇ ਇੰਨਾ ਜੋਸ਼ ਕਿਉਂ ਰਹਿੰਦਾ? ਉਹਨਾਂ ਨੂੰ ਆਲਸ ਕਿਉਂ ਨਹੀਂ ਹੁੰਦੀ? ਉਹਨਾਂ ਦੀ ਹੱਡੀਆਂ ਕਿਉਂ ਮਜ਼ਬੂਤ ਰਹਿੰਦੀਆਂ? ਉਹਨਾਂ ਦੇ ਸਿਰ ਦੇ ਵਾਲ ਜਾਂ ਉਹਨਾਂ ਦੇ ਦਾੜ੍ਹੀ ਦੇ ਵਾਲ ਕਿਉਂ ਲੰਬੀ ਉਮਰ ਤੱਕ ਕਾਲੇ ਰਹਿੰਦੇ ਨੇ? ਕੀ ਸਵਾਲ ਜਵਾਬ ਨਹੀਂ ਮੰਗਦੇ? ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ, ਬਿਲਕੁਲ ਜੀ, ਇਹ ਗੱਲ ਦਾ ਪਤਾ ਹੋਣਾ ਚਾਹੀਦਾ। ਕੁਝ ਲੋਕਾਂ ਨੇ ਇਹ ਭਰਮ ਪਾ ਦਿੱਤਾ ਕਿ ਮੱਝ ਦਾ ਦੁੱਧ ਭਾਰਾ ਹੁੰਦਾ, ਲੇਕਿਨ ਉਹ ਭਾਰਾ ਦੁੱਧ ਦਾ ਅਰਥ ਜਿਹੜਾ ਵਾ ਉਹ ਗਲਤ ਕੱਢ ਦਿੱਤਾ ਗਿਆ। ਬਿਲਕੁਲ ਮੱਝ ਦਾ ਦੁੱਧ ਭਾਰਾ ਜ਼ਰੂਰ ਹੁੰਦਾ, ਪਰ ਭਾਰਾ ਕਿਉਂ ਹੁੰਦਾ, ਉਹਦਾ ਬਹੁਤ ਹੀ ਸੋਹਣਾ ਉੱਤਰ ਤੁਹਾਡੇ ਵਰਗੇ ਸੱਜਣ ਦਿੰਦੇ ਨੇ। ਮੱਝ ਦੇ ਦੁੱਧ ਦਾ ਭਾਰੇ ਦਾ ਮਤਲਬ ਹੈ ਕਿ ਜਿਹਦੇ ਵਿੱਚ ਬਹੁਤ ਜ਼ਿਆਦੀ ਤਾਕਤ, ਦੂਜੇ ਪਸ਼ੂਆਂ ਦੇ ਦੁੱਧ ਦੇ ਨਾਲੋਂ ਜ਼ਿਆਦੀ ਤਾਕਤ ਹੈ, ਜਿਵੇਂ ਪ੍ਰੋਟੀਨ, ਜਿਵੇਂ ਉਹ 'ਚ ਕੈਲਸ਼ੀਅਮ, ਜਿਵੇਂ ਉਹ 'ਚ ਮਿਨਰਲਸ, ਜਿਵੇਂ ਉਹ 'ਚ ਕਈ ਹੋਰ ਤੱਤ, ਫਾਸਫੋਰਸ, ਮੈਗਨੀਸ਼ੀਅਮ, ਜਾਂ ਆਪਾਂ ਇੰਜ ਕਹਿ ਲਈਏ ਕਿ ਹੋਰ ਇਹੋ ਜਿਹੇ ਤੱਤ ਦੁੱਧ ਵਿੱਚ ਮੌਜੂਦ ਨੇ ਜੋ ਸਾਡੀ ਸਿਹਤ ਦੇ ਲਈ ਵਰਦਾਨ ਨੇ। ਤੇ ਜੇ ਅਸੀਂ ਭਾਰਾ ਦੁੱਧ ਪੀਵਾਂਗੇ ਤੇ ਕੁਦਰਤੀ ਗੱਲ ਸਾਡੇ ਸਰੀਰ ਨੂੰ ਵੱਧ ਸ਼ਕਤੀ ਲੱਗੇਗੀ, ਸਾਡਾ ਸਰੀਰ ਵੱਧ ਮਜ਼ਬੂਤ ਹੋਵੇਗਾ, ਸਾਡੇ ਸਰੀਰ 'ਚ ਖੂਨ ਦੀ ਕਮੀ ਨਹੀਂ ਹੋਵੇਗੀ। ਤੇ ਜੇ ਅਸੀਂ ਹਲਕਾ ਦੁੱਧ ਪੀਵਾਂਗੇ, ਜਿਵੇਂ ਮੰਨ ਲਓ ਇੱਕ ਗਲਾਸ ਦੁੱਧ ਲੈ ਲਿਆ ਕਿਸੇ ਹੋਰ ਪਸ਼ੂ ਦਾ, ਉਹਦੇ 'ਚ ਇੱਕ ਗਲਾਸ ਪਾਣੀ ਦਾ ਪਾ ਲਿਆ ਤੇ ਉਹਨੂੰ ਪੀ ਲਿਆ, ਕਹਿ ਤਾ ਜੀ ਦੁੱਧ ਹਲਕਾ ਹੋ ਗਿਆ। ਹਲਕਾ ਕਿੱਦਾਂ ਹੋ ਗਿਆ? ਉਹਦੇ 'ਚ ਤੱਤ ਘਟ ਗਏ ਬਹੁਤ ਸਾਰੇ, ਪੀ ਤੇ ਆਪਾਂ ਕੱਲਾ ਪਾਣੀ ਹੀ ਲਿਆ, ਤਾਂ ਫਿਰ ਉਹ ਦੁੱਧ ਦਾ ਅਸਰ ਕੀ ਹੋਵੇਗਾ? ਜਦੋਂ ਕਿ ਦੂਜੇ ਪਾਸੇ ਜਿਹੜੇ ਇਹ ਮੱਝ ਦਾ ਦੁੱਧ ਆ, ਇਹਦੀ ਫੈਟ ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਫੈਟ ਤੋਂ ਭਾਵ ਹੁੰਦਾ ਕਿ ਇਹਦੇ ਤੱਤ ਬਹੁਤ ਜ਼ਿਆਦਾ ਹੁੰਦੇ ਆ। ਤੁਸੀਂ ਕਿਸੇ ਵੀ ਡੇਅਰੀ ਮਾਲਕ ਨੂੰ ਪੁੱਛ ਲਿਓ, ਉਹ ਤੁਹਾਨੂੰ ਦੱਸੇਗਾ ਕਿ ਜਿਹੜਾ ਮੱਝ ਦਾ ਦੁੱਧ, ਇਹਦੀ ਫੈਟ ਬਹੁਤ ਜ਼ਿਆਦਾ ਹੁੰਦੀ ਆ। ਫੈਟ ਤੋਂ ਭਾਵ ਹੁੰਦਾ ਕਿ ਇਹ 'ਚ ਤਾਕਤ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਜਿਹੜੀ ਮੱਝ ਆ ਨਾ, ਉਹਨੂੰ ਅਕਸਰ ਆਮ ਤੌਰ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਘਰਾਂ 'ਚ ਰੱਖਦੇ ਨੇ, ਉਹਨੂੰ ਬੜੇ ਅਦਬ ਤੇ ਸਤਿਕਾਰ ਨਾਲ ਰੱਖਦੇ, ਟਾਈਮ ਨਾਲ ਪੱਠੇ ਪਾਉਂਦੇ, ਟਾਈਮ ਨਾਲ ਤੂੜੀ ਪਾਉਂਦੇ, ਚਾਰਾ ਪਾਉਂਦੇ ਨੇ, ਜੋ ਵੀ ਹੁੰਦਾ ਉਹਦਾ ਫੀਡ ਵਗੈਰਾ ਪਾਉਂਦੇ ਨੇ, ਲੂਣ ਵਗੈਰਾ ਦਿੰਦੇ ਨੇ, ਉਹਨੂੰ ਇੰਜ ਰੱਖਦੇ ਜਿਵੇਂ ਘਰ ਦਾ ਪਰਿਵਾਰਕ ਮੈਂਬਰ ਹੁੰਦਾ। ਤੇ ਮੌਸਮ ਦੇ ਮੁਤਾਬਕ ਉਹਦੀ ਸੰਭਾਲ ਵੀ ਕਰਦੇ ਨੇ, ਹਰ ਤਰ੍ਹਾਂ ਦੀ ਸੰਭਾਲ ਕਰਦੇ ਨੇ, ਸਮੇਂ-ਸਮੇਂ ਤੇ ਉਹਨਾਂ ਦੀਆਂ ਚੈੱਕਅਪ ਕਰਾਉਂਦੇ ਨੇ ਤਾਂ ਕਿ ਉਹਦੇ ਨਾਲ ਕਿਸੇ ਨੂੰ ਕੋਈ ਬਿਮਾਰੀ ਵੀ ਨਾ ਲੱਗੇ, ਜਿਸ ਕਾਰਨ ਜਿਹੜਾ ਮੱਝ ਦਾ ਦੁੱਧ ਆ ਉਹ ਬਹੁਤ ਜ਼ਿਆਦਾ ਵਰਦਾਨ ਆ। ਦੂਸਰਾ, ਜਿਹੜੀ ਮੱਝ ਆ ਉਹਦੇ ਦੁੱਧ ਦੇ ਵਿੱਚ ਇੰਨੀ ਤਾਕਤ ਹੁੰਦੀ ਆ, ਉਹ ਗਰਮੀ ਸਰਦੀ ਦਾ ਮੁਕਾਬਲਾ ਕਰਨ ਦੇ ਵਿੱਚ ਪੂਰੀ ਸਮਰੱਥ ਹੁੰਦੀ ਆ ਦੁੱਧ, ਕਿਉਂਕਿ ਜੋ ਅਸੀਂ ਖਾਵਾਂਗੇ ਸਾਡਾ ਸਰੀਰ ਉਵੇਂ ਹੀ ਮਹਿਸੂਸ ਕਰੇਗਾ। ਇਸੇ ਕਰਕੇ ਜਿਹੜੇ ਲੋਕ ਖੇਤੀ ਕਰਦੇ ਨੇ, ਉਹਨਾਂ ਦੇ ਸਾਰਿਆਂ ਦੇ ਘਰਾਂ 'ਚ ਮੱਝਾਂ ਹੁੰਦੀਆਂ ਨੇ ਤੇ ਉਹ ਮੱਝਾਂ ਦਾ ਹੀ ਦੁੱਧ ਪੀਂਦੇ ਨੇ। ਤਦੇ ਕਰਕੇ ਉਹ ਕਿੰਨੀ ਕਿੰਨੀ ਉਮਰ ਤੱਕ ਆਪਾਂ ਵੇਖਦੇ ਆ, 60-60, 70-70 ਸਾਲ ਦੀ ਉਮਰ ਤੱਕ ਬਾਬੇ, ਜਿਨ੍ਹਾਂ ਨੂੰ ਆਪਾਂ ਬਾਬੇ ਵੀ ਬੋਲ ਦਿੰਦੇ ਆ, ਉਹ ਬੜੇ ਸਿਹਤਮੰਦ ਤੇ ਬੜੇ ਖੁਸ਼ ਰਹਿੰਦੇ ਨੇ, ਕੋਈ ਬਿਮਾਰੀ ਵੀ ਨਹੀਂ ਲੱਗਦੀ ਉਹਨਾਂ ਨੂੰ, ਹਾਰਟ ਦਾ ਰੋਗ ਨਹੀਂ ਲੱਗਦਾ ਉਹਨਾਂ ਨੂੰ, ਕਿਸੇ ਤਰ੍ਹਾਂ ਦੇ ਕੋਈ ਹੱਡੀਆਂ ਦੇ ਰੋਗ ਨਹੀਂ ਲੱਗਦੇ, ਖੂਨ ਦੀ ਕਮੀ ਨਹੀਂ ਹੁੰਦੀ। ਸਿਰ ਦੇ ਤੇ ਦਾੜ੍ਹੀ ਦੇ ਵਾਲ ਉਹਨਾਂ ਦੇ ਲਗਭਗ 60-70 ਸਾਲ ਦੀ ਉਮਰ ਤੱਕ ਵਿੱਚੋਂ ਤੁਹਾਨੂੰ ਕਾਲੇ ਕਾਲੇ ਨਜ਼ਰ ਆਉਣਗੇ। ਇਹ ਆ ਮੱਝ ਦੇ ਦੁੱਧ ਭਾਰੇ ਦਾ ਅਰਥ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਜ਼ਰੂਰ ਮੱਝ ਦਾ ਦੁੱਧ ਪੀਣਾ ਚਾਹੀਦਾ। ਇਹਦਾ ਕੁਝ ਲੋਕਾਂ ਨੇ ਭਰਮ ਫੈਲਾਤਾ ਕਿ ਲੋਕਾਂ ਨੂੰ ਕਹੋ ਜੀ ਮੱਝ ਦਾ ਦੁੱਧ ਭਾਰਾ ਹੁੰਦਾ, ਇਹਦੇ ਨਾਲ ਦਿਮਾਗ ਭਾਰਾ ਹੁੰਦਾ, ਇਹ ਹਾਰਟ ਲਈ ਚੰਗਾ ਨਹੀਂ, ਇਹ ਉਹ ਆ ਜੇ ਆ। ਉਹਦਾ ਅਰਥ ਇਹ ਸੀ ਕਿ ਲੋਕਾਂ ਨੂੰ ਤੋੜਿਆ ਜਾਵੇ ਚੰਗੀ ਸਿਹਤ ਤੋਂ, ਉਹਨਾਂ ਨੂੰ ਦਵਾਈਆਂ ਵਾਲੇ ਪਾਸੇ ਲਿਆਂਦਾ ਜਾਵੇ। ਜਦੋਂ ਦਵਾਈਆਂ ਵਾਲੇ ਪਾਸੇ ਆਉਣਗੇ ਤੇ ਫਿਰ ਤੁਹਾਨੂੰ ਪਤਾ ਕਿ ਕੁਝ ਲੋਕ ਬਿਜ਼ਨਸ ਕਰਦੇ ਨੇ ਮੈਡੀਕਲ ਲਾਈਨ ਦੇ ਵਿੱਚ, ਤਾਂ ਕਿ ਉਹਨਾਂ ਦਾ ਬਿਜ਼ਨਸ ਵਧੇ ਫੁੱਲੇ। ਲੇਕਿਨ ਜਿਹੜੇ ਲੋਕ ਮੱਝਾਂ ਦਾ ਦੁੱਧ ਪੀਂਦੇ ਨੇ, ਉਹਨਾਂ ਨੂੰ ਇਹ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ। ਮੈਂ ਆਸ ਕਰਦਾ ਮੇਰੇ ਸੱਜਣ ਆਪਣੇ ਬੱਚਿਆਂ ਨੂੰ, ਖੁਦ ਵੀ ਆਪਣੇ ਤੇ ਦੁੱਧ ਜਿਹੜਾ ਵਾ ਮੱਝਾਂ ਦਾ ਹੀ ਪੀਣ ਦੇ ਆਦੀ ਹੋਣ, ਕਿਉਂਕਿ ਮੱਝ ਦਾ ਜਿਹੜਾ ਘਿਓ ਆ ਉਹ ਸਾਡੇ ਲਈ ਬਹੁਤ ਵਰਦਾਨ ਆ, ਅੰਮ੍ਰਿਤ ਵਰਗਾ ਆ। ਸਾਨੂੰ ਉਹ ਵੀ ਹੀ ਖਾਣਾ ਪੀਣਾ ਚਾਹੀਦਾ ਹੈ ਆਪਣੇ ਭੋਜਨ ਦੇ ਵਿੱਚ, ਤਾਂ ਕਿ ਅਸੀਂ ਲੰਬੀ ਉਮਰ ਤੱਕ ਜਿਉਂਦੇ ਰਹੀਏ। ਪਰ ਜਿਨ੍ਹਾਂ ਲੋਕਾਂ ਨੇ ਭਰਮ ਫੈਲਾਇਆ, ਉਹਨਾਂ ਲੋਕਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕਿਉਂ ਇਹੋ ਜਿਹਾ ਗਲਤ ਪ੍ਰਚਾਰ ਕਰਕੇ ਭਰਮ ਫੈਲਾਇਆ। ਲੇਕਿਨ ਜਦੋਂ ਕਿ ਜਿਹੜੇ ਲੋਕ ਇਸ ਨਾਲ ਜੁੜੇ ਹੋਏ ਨੇ, ਉਹ ਇਹ ਜਾਣਦੇ ਕਿ ਇਹ ਭਰਮ ਆ, ਤੇ ਇਸ ਕਰਕੇ ਅਸੀਂ, ਮੈਂ ਵੀ ਖੁਦ ਵੀ, ਇਹ ਸਾਡੇ ਬੱਚੇ ਵੀ, ਅਸੀਂ ਹਮੇਸ਼ਾ ਮੱਝ ਦਾ ਹੀ ਦੁੱਧ ਪੀਂਦੇ ਆ ਤੇ ਰੱਬ ਸੋਹਣੇ ਦੀ ਕਿਰਪਾ ਨਾਲ, ਰੱਬ ਦੀ ਬੜੀ ਤੇ ਤੁਹਾਡੇ ਮਿਹਰ ਸਦਕਾ ਜਾਂ ਤੁਹਾਡੀਆਂ ਦੁਆਵਾਂ ਸਦਕਾ ਜ਼ਿੰਦਗੀ ਬੜੀ ਸੌਖੀ ਗੁਜ਼ਰ ਰਹੀ ਆ। ਤੇ ਮੇਰਾ ਫਰਜ਼ ਆ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਉਹ ਚੀਜ਼ਾਂ ਤੋਂ ਜਾਗਰੂਕ ਕਰਾਂ ਜਿਹੜੀਆਂ ਸਾਡੀ ਸਿਹਤ ਦੇ ਨਾਲ ਬਹੁਤ ਜ਼ਰੂਰੀ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।